ਅ, ਅੱਜ ਅ, ਇੱਕ ਸੌ ਇੱਕ ਸੈਕਟਰ ਦੇ ਵਿੱਚ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਦੋ ਸ਼ੱਕੀ ਸ਼ੱਕੀ ਵਿਅਕਤੀ ਜਿਹੜੇ ਆ ਘੁੰਮਦੇ ਘੁੰਮ ਰਹੇ ਨੇ। ਅ, ਸਾਡੀ I T city police station the team immediately active ਹੋ ਕੇ ਉਹਨਾਂ ਨੇ ਨਾਲ ਦੇ ਨਾਲ ਗਸ਼ਤ ਸ਼ੁਰੂ ਕਰ ਦਿੱਤੀ ਅਤੇ ਨਾਕਾਬੰਦੀ ਕੀਤੀ। ਅ, ਦੌਰਾਨੇ ਗਸ਼ਤ ਸਾਨੂੰ ਅ, ਇੱਕ ਸ਼ੱਕੀ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਬਣਾਉਣ ਲਈ ਠੋਸ ਕਦਮ ਚੁੱਕ ਰਹੀ ਹੈ, ਜਿਸ ਲਈ ਪੰਜਾਬ ਸਰਕਾਰ ਨੇ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਦਾ WhatsApp number ਜਾਰੀ ਕੀਤਾ ਹੈ ਅਤੇ ਵੱਧ ਰਹੇ ਅਪਰਾਧ ਤੇ ਰੋਕ ਲਗਾਈ ਗਈ। ਇਸੇ ਦੇ ਚੱਲਦਿਆਂ ਹੁਣ ਤੱਕ ਐਕਸ਼ਨ ਲਾਈਨ ਉੱਪਰ ਕੁੱਲ ਬਾਰਾਂ ਹਜ਼ਾਰ ਤਿੰਨ ਸੌ ਸੱਤ ਸ਼ਿਕਾਇਤਾਂ ਆਡੀਓ, ਵੀਡੀਓ ਰਿਕਾਰਡਿੰਗ ਸਮੇਤ ਪ੍ਰਾਪਤ ਹੋਈਆਂ, ਜਿਨ੍ਹਾਂ ਵਿੱਚੋਂ ਛੇ ਹਜ਼ਾਰ ਅੱਠ ਸੌ ਬਾਰਾਂ ਸ਼ਿਕਾਇਤਾਂ ਹੋਰ ਵਿਭਾਗਾਂ ਨਾਲ ਸੰਬੰਧਿਤ ਹੋਣ ਕਰਕੇ ਉਹਨਾਂ ਵਿਭਾਗਾਂ ਨੂੰ ਵਿਚਾਰਨ ਹਿੱਤ ਭੇਜ ਦਿੱਤੀਆਂ।
ਐਂਟੀ ਕਰਪਸ਼ਨ ਹੈਲਪਲਾਈਨ ਜਾਰੀ ਕੀਤੀ ਹੋਈ ਹੈ ਪਚਾਨਵੇਂ ਜ਼ੀਰੋ ਬਾਰਾਂ ਜ਼ੀਰੋ ਜ਼ੀਰੋ ਦੋ ਸੌ, nine five zero one two zero zero two zero zero। ਇਸ ਨੰਬਰ ਤੇ ਇੱਕ ਬੰਦੇ ਦੀ ਸ਼ਿਕਾਇਤ ਆਈ ਤਾਂ ਵਿਜੀਲੈਂਸ ਨੇ ਟਰੈਪ ਲਾਇਆ, ਸਬੂਤ ਇਕੱਠੇ ਕੀਤੇ ਤੇ ਉਹ ਬੰਦੇ ਫੜੇ ਗਏ।
ਬਾਕੀ ਰਹਿੰਦੀਆਂ ਕੁੱਲ ਸੱਤ ਸੌ ਸੈਂਤੀ ਸ਼ਿਕਾਇਤਾਂ ਵਿਜੀਲੈਂਸ ਬਿਊਰੋ ਦੇ ਸੰਬੰਧਿਤ ਵੱਖ-ਵੱਖ ਰੇਂਜਾਂ ਦੇ ਐਸਐਸਪੀਜ਼ ਨੂੰ ਪੜਤਾਲ ਲਈ ਭੇਜ ਦਿੱਤੀਆਂ, ਜਿਨ੍ਹਾਂ ਵਿੱਚੋਂ ਇੱਕ ਸੌ ਉਨਾਹਠ ਸ਼ਿਕਾਇਤਾਂ ਉੱਪਰ ਮੁਕੱਦਮੇ ਦਰਜ ਹੋ ਚੁੱਕੇ ਹਨ ਅਤੇ ਕੁੱਲ ਇੱਕ ਸੌ ਛਿਹੱਤਰ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਜੇਕਰ ਕੁੱਲ ਅੰਕੜਿਆਂ ਦੀ ਗੱਲ ਕਰੀਏ ਤਾਂ ਹੁਣ ਤੱਕ ਪੰਜ ਸੌ ਸਤਾਹਠ ਮੁਕੱਦਮੇ ਦਰਜ ਕੀਤੇ ਗਏ ਅਤੇ ਕੁੱਲ ਛੇ ਸੌ ਤਰੇਹਠ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਖੁਆਬ ਭ੍ਰਿਸ਼ਟਾਚਾਰ ਮੁਕਤ ਪੰਜਾਬ।
ਮੋਟਰਸਾਈਕਲ ਜਿਹਦੇ ਦੋ ਵਿਅਕਤੀ ਸ਼- ਸਵਾਰ ਸੀਗੇ ਉਹ ਮਿਲੇ। ਜਦੋਂ ਉਹਨਾਂ ਨੂੰ ਹੱਥ ਦੇ ਕੇ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤੇ ਉਹਨਾਂ ਨੇ ਮੋਟਰਸਾਈਕਲ ਭਜਾ ਲਿਆ। ਪਿੱਛੇ ਪਿੱਛੇ ਸਾਡੀ police ਪਾਰਟੀ ਵੀ ਉਹਨਾਂ ਦੇ ਨਾਲ ਉਹਨਾਂ ਦੇ ਪਿੱਛੇ ਪਿੱਛੇ ਗਈ। ਅੱਗੇ ਜਾ ਕੇ ਮੋਟਰਸਾਈਕਲ ਜਿਹੜਾ ਉਹਨਾਂ ਦਾ ਸਲਿੱਪ ਹੋ ਹੋ- ਹੋ ਜਾਂਦਾ ਹੈ ਤੇ ਉਹਨਾਂ ਦੇ ਕਾਫੀ ਸੱਟਾਂ ਵੱਜਦੀਆਂ ਨੇ ਤੇ ਉਹਨਾਂ ਦੇ ਜਿਹੜੇ ਲੱਤ ਹੈ ਉਹ ਵੀ ਜਿਹੜੀ ਫ੍ਰੈਕਚਰ ਹੋ ਜਾਂਦੀ ਹੈ ਤੇ ਇਹਨਾਂ ਇਮੀਡੀਏਟਲੀ ਉਹਨਾਂ ਨੂੰ ਹਸਪੀਟਲ ਲਿਜਾਇਆ ਗਿਆ ਟ੍ਰੀਟਮੈਂਟ ਲਈ। ਪ੍ਰੀਲਿਮਿਨਰੀ ਪੁੱਛਗਿੱਛ 'ਚ ਇਹ ਚੀਜ਼ ਸਾਹਮਣੇ ਆਈ ਹੈ ਕਿ ਬਾਰਾਂ ਜੁਲਾਈ ਨੂੰ ਇੱਕ ਇਨਸੀਡੈਂਟ ਹੋਇਆ ਸੀਗਾ ਜਿਹਦੇ ਵਿੱਚ ਕਾਰ ਸਨੈਚਿੰਗ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀਗੀ। ਕਾਰ ਸਨੈਚਿੰਗ ਤਾਂ ਨਹੀਂ ਹੋ ਪਾਈ, ਪਰ ਉਹ ਵਿਕਟਿਮ ਦੇ ਉੱਤੇ ਅ, ਚਾਕੂ ਦੇ ਵਾਰ ਕੀਤੇ ਉਹਨਾਂ ਨੇ ਅਤੇ ਉਹਦਾ ਮੋਬਾਈਲ ਤੇ ਜਿਹੜੇ ਪੈਸੇ ਸੀ ਉਹ ਖੋਹ ਲਏ ਸੀਗੇ। ਇਸ ਤੋਂ ਇਲਾਵਾ ਇਹ ਵੀ ਸਾਹਮਣੇ ਆਇਆ ਕਿ ਇਹ ਕਾਫੀ ਸਮੇਂ ਤੋਂ ਅ, ਕੁਝ ਸਮੇਂ ਤੋਂ ਇਹ ਜ਼ੀਰਕਪੁਰ ਰਹਿ ਰਹੇ ਸਨ ਤੇ ਇਹ ਕਾਫੀ ਵਾਰਦਾਤਾਂ ਜਿਹੜੀਆਂ ਸੀਗੀਆਂ ਇਹ ਉਹਨੂੰ ਸਮਾਲ ਸਮਾਲ ਸਨੈਚਿੰਗਸ ਜਿਹੜੀਆਂ ਸੀਗੀਆਂ ਉਹ ਕਰ ਰਹੇ ਸਨ ਤੇ ਇਹਨਾਂ ਦੀ ਗ੍ਰਿਫਤਾਰੀ ਨਾਲ ਅ, ਜਿਹੜਾ I T city ਵਾਲਾ ਤੇ ਇੱਕ ਸੌ ਇੱਕ ਸੈਕਟਰ ਵਾਲਾ ਜਿਹੜਾ ਏਰੀਆ ਹੈਗਾ ਉੱਥੇ ਅ, ਜਿਹੜੀ ਸਨੈਚਿੰਗਸ ਹੈ ਉਹਨਾਂ ਨੂੰ ਠੱਲ ਪਏਗੀ। ਇਹਨਾਂ ਦੀ ਆਇਡੈਂਟੀਫਿਕੇਸ਼ਨ ਜਿਹੜੀ ਹੈ ਧਰਮਿੰਦਰ ਸਿੰਘ ਏਲੀਅਸ ਸਨੀ, ਜਿਹੜਾ ਕਿ ਕਪੂਰਥਲੇ ਦਾ ਰਹਿਣ ਵਾਲਾ ਹੈ, ਅਤੇ ਅ, ਅ, ਜਿਹੜਾ ਵਿੱਕੀ ਏਲੀਅਸ ਕਾਲਾ, ਜਿਹੜਾ ਕਿ ਅ, ਫਿਰੋਜ਼ਪੁਰ ਦਾ ਰਹਿਣ ਵਾਲਾ ਹੈ, ਇਹਨਾਂ ਦੇ ਤੌਰ ਤੇ ਹੋਈ ਹੈ। ਇਹਨਾਂ ਦੋਨਾਂ ਚੋਂ ਇੱਕ ਬੰਦਾ ਜਿਹੜਾ ਹੈਗਾ ਤਿੰਨ ਸੌ ਅ, ਤਿੰਨ ਸੌ ਦੋ ਦੇ ਕੇਸ ਦੇ ਵਿੱਚ, ਮਰਡਰ ਦੇ ਕੇਸ ਦੇ ਵਿੱਚ ਦੋ ਹਜ਼ਾਰ ਸਤਾਰਾਂ ਤੋਂ ਪੀਓ ਚੱਲਦਾ ਆ ਰਿਹਾ ਹੈ। ਇਹਨਾਂ ਦੀ ਤਲਾਸ਼ੀ ਦੌਰਾਨ ਦੋ ਵੈਪਨ ਵੀ ਇਹਨਾਂ ਤੋਂ ਰਿਕਵਰ ਹੋਏ ਹੈ। ਈਵਨ ਜਿਹੜਾ ਮੋਟਰਸਾਈਕਲ ਜਿਹੜੇ ਤੇ ਇਹ ਜਾ ਰਹੇ ਸਨ ਉਹ ਵੀ ਅ, ਜਿਹੜੀ ਪ੍ਰੀਲਿਮਿਨਰੀ ਪੁੱਛਗਿੱਛ ਤੋਂ ਸਾਨੂੰ ਇਹ ਪਤਾ ਲੱਗਿਆ ਕਿ ਉਹ ਵੀ ਚੋਰੀ ਦਾ ਮੋਟਰਸਾਈਕਲ ਹੈ।
ਅ, ਅੱਜ ਅ, ਇੱਕ ਸੌ ਇੱਕ ਸੈਕਟਰ ਦੇ ਵਿੱਚ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਦੋ ਸ਼ੱਕੀ ਸ਼ੱਕੀ ਵਿਅਕਤੀ ਜਿਹੜੇ ਆ ਘੁੰਮਦੇ ਘੁੰਮ ਰਹੇ ਨੇ। ਅ, ਸਾਡੇ I T city police station the team immediately active ਹੋ ਕੇ ਉਹਨਾਂ ਨੇ ਨਾਲ ਦੇ ਨਾਲ ਗਸ਼ਤ ਸ਼ੁਰੂ ਕਰ ਦਿੱਤੀ ਅਤੇ ਨਾਕਾਬੰਦੀ ਕੀਤੀ। ਅ, ਦੌਰਾਨੇ ਗਸ਼ਤ ਸਾਨੂੰ ਅ, ਇੱਕ ਸ਼ੱਕੀ ਮੋਟਰਸਾਈਕਲ ਜਿਹਦੇ ਦੋ ਵਿਅਕਤੀ ਸ਼- ਸਵਾਰ ਸੀਗੇ ਉਹ ਮਿਲੇ। ਜਦੋਂ ਉਹਨਾਂ ਨੂੰ ਹੱਥ ਦੇ ਕੇ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤੇ ਉਹਨਾਂ ਨੇ ਮੋਟਰਸਾਈਕਲ ਭਜਾ ਲਿਆ। ਪਿੱਛੇ ਪਿੱਛੇ ਸਾਡੀ police ਪਾਰਟੀ ਵੀ ਉਹਨਾਂ ਦੇ ਨਾਲ ਉਹਨਾਂ ਦੇ ਪਿੱਛੇ ਪਿੱਛੇ ਗਈ। ਅੱਗੇ ਜਾ ਕੇ ਮੋਟਰਸਾਈਕਲ ਜਿਹੜਾ ਉਹਨਾਂ ਦਾ ਸਲਿੱਪ ਹੋ ਹੋ- ਹੋ ਜਾਂਦਾ ਹੈ ਤੇ ਉਹਨਾਂ ਦੇ ਕਾਫੀ ਸੱਟਾਂ ਵੱਜਦੀਆਂ ਨੇ ਤੇ ਉਹਨਾਂ ਦੀ ਜਿਹੜੇ ਲੱਤ ਹੈ ਉਹ ਵੀ ਜਿਹੜੀ ਫ੍ਰੈਕਚਰ ਹੋ ਜਾਂਦੀ ਹੈ ਤੇ ਇਹਨਾਂ ਇਮੀਡੀਏਟਲੀ ਉਹਨਾਂ ਨੂੰ ਹਸਪੀਟਲ ਲਿਜਾਇਆ ਗਿਆ ਟ੍ਰੀਟਮੈਂਟ ਲਈ। ਪ੍ਰੀਲਿਮਿਨਰੀ ਪੁੱਛਗਿੱਛ ਇਹ ਚੀਜ਼ ਸਾਹਮਣੇ ਆਈ ਹੈ ਕਿ ਬਾਰਾਂ ਜੁਲਾਈ ਨੂੰ ਇੱਕ ਇਨਸੀਡੈਂਟ ਹੋਇਆ ਸੀਗਾ ਜਿਹਦੇ ਵਿੱਚ ਕਾਰ ਸਨੈਚਿੰਗ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀਗੀ। ਕਾਰ ਸਨੈਚਿੰਗ ਤਾਂ ਨਹੀਂ ਹੋ ਪਾਈ, ਪਰ ਉਹ ਵਿਕਟਿਮ ਦੇ ਉੱਤੇ ਅ, ਚਾਕੂ ਦੇ ਵਾਰ ਕੀਤੇ ਉਹਨਾਂ ਨੇ ਅਤੇ ਉਹਦਾ ਮੋਬਾਈਲ ਤੇ ਜਿਹੜੇ ਪੈਸੇ ਸੀ ਉਹ ਖੋਹ ਲਏ ਸੀਗੇ। ਇਸ ਤੋਂ ਇਲਾਵਾ ਇਹ ਵੀ ਸਾਹਮਣੇ ਆਇਆ ਕਿ ਇਹ ਕਾਫੀ ਸਮੇਂ ਤੋਂ ਅ, ਕੁਝ ਸਮੇਂ ਤੋਂ ਇਹ ਜ਼ੀਰਕਪੁਰ ਰਹਿ ਰਹੇ ਸਨ ਤੇ ਇਹ ਕਾਫੀ ਵਾਰਦਾਤਾਂ ਜਿਹੜੀਆਂ ਸੀਗੀਆਂ ਇਹ ਉਹਨੂੰ ਸਮਾਲ ਸਮਾਲ ਸਨੈਚਿੰਗਸ ਜਿਹੜੀਆਂ ਸੀਗੀਆਂ ਉਹ ਕਰ ਰਹੇ ਸਨ ਤੇ ਇਹਨਾਂ ਦੀ ਗ੍ਰਿਫਤਾਰੀ ਨਾਲ ਅ, ਜਿਹੜਾ I T city ਵਾਲਾ ਤੇ ਇੱਕ ਸੌ ਇੱਕ ਸੈਕਟਰ ਵਾਲਾ ਜਿਹੜਾ ਏਰੀਆ ਹੈਗਾ, ਉੱਥੇ ਅ, ਜਿਹੜੀ ਸਨੈਚਿੰਗਸ ਹੈ ਉਹਨਾਂ ਨੂੰ ਠੱਲ ਪਏਗੀ। ਇਹਨਾਂ ਦੀ ਆਇਡੈਂਟੀਫਿਕੇਸ਼ਨ ਜਿਹੜੀ ਹੈ ਧਰਮਿੰਦਰ ਸਿੰਘ ਏਲੀਅਸ ਸਨੀ, ਜਿਹੜਾ ਕਿ ਕਪੂਰਥਲੇ ਦਾ ਰਹਿਣ ਵਾਲਾ ਹੈ, ਅਤੇ ਅ, ਅ, ਜਿਹੜਾ ਵਿੱਕੀ ਏਲੀਅਸ ਕਾਲਾ, ਜਿਹੜਾ ਕਿ ਅ, ਫਿਰੋਜ਼ਪੁਰ ਦਾ ਰਹਿਣ ਵਾਲਾ ਹੈ, ਇਹਨਾਂ ਦੇ ਤੌਰ ਤੇ ਹੋਈ ਹੈ। ਇਹਨਾਂ ਦੋਨਾਂ ਚੋਂ ਇੱਕ ਬੰਦਾ ਜਿਹੜਾ ਹੈਗਾ ਤਿੰਨ ਸੌ ਅ, ਤਿੰਨ ਸੌ ਦੋ ਦੇ ਕੇਸ ਦੇ ਵਿੱਚ, ਮਰਡਰ ਦੇ ਕੇਸ ਦੇ ਵਿੱਚ ਦੋ ਹਜ਼ਾਰ ਸਤਾਰਾਂ ਤੋਂ ਪੀਓ ਚੱਲਦਾ ਆ ਰਿਹਾ ਹੈ। ਇਹਨਾਂ ਦੀ ਤਲਾਸ਼ੀ ਦੌਰਾਨ ਦੋ ਵੈਪਨ ਵੀ ਇਹਨਾਂ ਤੋਂ ਰਿਕਵਰ ਹੋਏ ਹੈ। ਈਵਨ ਜਿਹੜਾ ਮੋਟਰਸਾਈਕਲ ਜਿਹੜੇ ਤੇ ਇਹ ਜਾ ਰਹੇ ਸਨ, ਉਹ ਵੀ ਅ, ਜਿਹੜੀ ਪ੍ਰੀਲਿਮਿਨਰੀ ਪੁੱਛਗਿੱਛ ਤੋਂ ਸਾਨੂੰ ਇਹ ਪਤਾ ਲੱਗਿਆ ਕਿ ਉਹ ਵੀ ਚੋਰੀ ਦਾ ਮੋਟਰਸਾਈਕਲ ਹੈ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।